ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਡੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਾ ਕਰਕੇ ਮੁਕਰਨ ਵਾਲਾ ਐਕਸੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਾ ਕਰਕੇ ਮੁਕਰਨ ਵਾਲਾ ਐਕਸੀਅਨ ਮੁਰਦਾਬਾਦ, ਮੁਰਦਾਬਾਦ। ਮੈਂ ਬਲਵੰਤ ਸਿੰਘ ਘੋਹ, ਜਮਹੂਰੀ ਕਿਸਾਨ ਸਭਾ ਦਾ ਜਨਰਲ ਸਕੱਤਰ ਹੈ, ਜ਼ਿਲ੍ਹਾ ਪਠਾਨਕੋਟ। ਅੱਜ ਇਹ ਜਿਹੜਾ ਅਸੀਂ ਮੀਟਿੰਗ ਕਰਕੇ ਇਹ ਜਿਹੜਾ ਪ੍ਰਦਰਸ਼ਨ ਕੀਤਾ ਹੈ, ਇਹ ਜਿਹੜੀ ਘੋਹ ਤੋਂ ਦਰੰਗਖੜ ਤੱਕ ਜਾਂਦੀ ਸੜਕ ਚੌਦਾਂ ਕਿਲੋਮੀਟਰ ਹੈ, ਇਸ ਦੇ ਬਾਰੇ 'ਚ ਅਸੀਂ ਪਹਿਲਾਂ ਵੀ ਧਰਨਾ ਲਾਇਆ ਸੀ ਔਰ ਮੰਡੀ ਬੋਰਡ ਦੇ ਐਕਸੀਅਨ ਐਸਡੀਓ ਜਿਹੜੇ ਨੇ, ਉਹ ਇੱਥੇ ਮੌਕੇ ਤੇ ਆ ਕੇ ਉਹਨਾਂ ਨੇ ਦੇਖਿਆ ਸੀ ਔਰ ਉਹਨਾਂ ਨੇ ਇਹ ਗੱਲ ਮੰਨੀ ਸੀ ਕਿ ਇਹ ਜਿਹੜਾ ਸੜਕ ਹੈ, ਇਹ ਬਹੁਤ ਹੀ ਅ, ਬ- ਮਾੜੀ ਹਾਲਤ ਦੇ ਵਿੱਚ ਹੈ, ਇਸ ਦੀ ਅਸੀਂ ਰਿਪੇਅਰ ਜਿਹੜੀ ਉਹ ਜਲਦੀ ਤੋਂ ਜਲਦੀ ਕਰਾਂਗੇ। ਔਰ ਉਹਨਾਂ ਨੇ ਇੱਥੇ ਮੀਟਿੰਗ ਕਰਕੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਦੋ ਮਹੀਨੇ ਦਾ ਟਾਈਮ ਦਿਓ, ਅਸੀਂ ਪੈਸੇ ਤੇ ਐਨਸੀਓ ਲੈ ਕੇ ਤੇ ਜਿਹੜਾ ਇਹ ਸੜਕ ਦੀ ਰਿਪੇਅਰ ਹੈ, ਇਹ ਅਸੀਂ ਪੂਰੀ ਕਰਾਂਗੇ। ਲੇਕਿਨ ਅੱਜ ਛੇ ਮਹੀਨੇ ਗੁਜ਼ਰਨ ਤੋਂ ਬਾਅਦ ਵੀ ਮੰਡੀ ਬੋਰਡ ਦੇ ਐਕਸੀਅਨ ਨੂੰ ਬਾਰ-ਬਾਰ ਅ, ਪੁੱਛਣ ਦੇ ਬਾਵਜੂਦ ਵੀ ਉਹ ਆਨਾ ਕਾਨੀ ਕਰਦਾ ਪਿਆ ਔਰ ਸੜਕ ਜਿਹੜੀ ਹੈ, ਇਹ ਜਿਉਂ ਦੀ ਤਿਉਂ ਹੈ, ਜਿਹਦੇ ਵਿੱਚ ਲੋਕਾਂ ਦਾ ਆਣਾ ਜਾਣਾ ਬਹੁਤ ਮੁਸ਼ਕਲ ਹੈ ਔਰ ਇਸ ਇਸ ਕਰਕੇ ਇੱਥੇ ਐਕਸੀਡੈਂਟ ਵੀ ਜਿਹੜੇ ਅਚਨਚੇਤ ਬਹੁਤ ਹੋਏ ਕਰਦੇ ਨੇ, ਰਾਤ ਨੂੰ ਇੱਥੇ ਚੱਲਣਾ ਬੜਾ ਔਖਾ ਹੈ। ਇਸ ਕਰਕੇ ਅੱਜ ਅਸੀਂ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਆਉਣ ਵਾਲੇ ਮੰਗਲਵਾਰ, ਜਿਹੜਾ ਅਗਲਾ ਮੰਗਲਵਾਰ ਹੈ, ਇੱਕ ਹਫ਼ਤੇ ਦਾ ਟਾਈਮ ਜਿਹੜਾ ਅਸੀਂ ਉਹ ਮੰਡੀ ਬੋਰਡ ਨੂੰ ਦਿੰਦੇ ਹਾਂ। ਜੇ ਤੇ ਸਾਡੀ ਸੁਣਵਾਈ ਕਰ ਦੇਣਗੇ, ਕੰਮ ਜਿਹੜਾ ਸੜਕ ਦਾ ਉਹ ਚਾਲੂ ਕਰ ਦੇਣਗੇ ਤੇ ਅਸੀਂ ਧਰਨਾ ਜਿਹੜਾ ਨਹੀਂ ਦਿਆਂਗੇ, ਨਹੀਂ ਤਾਂ ਅਗਲੇ ਮੰਗਲਵਾਰ ਜਿਹੜਾ ਅਸੀਂ ਉਹ ਧਰਨਾ ਜਿਹੜਾ ਆ ਇਹ ਅ, ਅ, ਪਠਾਨਕੋਟ ਸੋ- ਅ, ਕਹਿੰਦਾ ਪਠਾਨਕੋਟ ਜੁਗਿਆਲ ਰੋਡ ਜਿਹੜਾ ਇਹਨੂੰ ਜਾਮ ਕਰਕੇ ਅਣਮਿੱਥੇ ਸਮੇਂ ਲਈ ਕਰਾਂਗੇ, ਤਾਂ ਜੋ ਜਿਹੜੀ ਸਾਡੀ ਮੁਸ਼ਕਲ ਹੈ ਉਸ ਦਾ ਹੱਲ ਹੋ ਸਕੇ। ਇਸ ਕਰਕੇ ਅਸੀਂ ਅੱਜ ਇਹ ਜ- ਚੇਤਾਵਨੀ ਦੇਣ ਆਏ ਹਾਂ ਅ, ਮੰਡੀ ਬੋਰਡ ਨੂੰ ਔਰ ਪੰਜਾਬ ਸਰਕਾਰ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਇਸ ਦੁਰਦਸ਼ਾ ਦਾ ਜਿਹੜਾ ਉਹ ਜਲਦੀ ਤੋਂ ਜਲਦੀ ਹੱਲ ਲੱਭ ਕੇ ਇਹ ਸੜਕ ਦਾ ਜਿਹੜਾ ਕੰਮ ਹੈ ਸ਼ੁਰੂ ਕੀਤਾ ਜਾਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਬੇਨਤੀ ਕਰਦਾ ਪ੍ਰਸ਼ਾਸਨ ਤੇ ਸਰਕਾਰ ਨੂੰ ਤੇ ਮੰਡੀ ਬੋਰਡ ਨੂੰ ਕਿ ਜਲਦੀ ਤੋਂ ਜਲਦੀ ਇਹ ਕੰਮ ਸ਼ੁਰੂ ਕੀਤਾ ਜਾਏ, ਨਹੀਂ ਤਾਂ ਇਲਾਕੇ ਦੇ ਲੋਕ ਇਕੱਠੇ ਹੋ ਕੇ ਜਿਹੜੇ ਚੌਦਾਂ ਪੰਦਰਾਂ ਪਿੰਡ ਪੈਂਦੇ ਨੇ, ਅਸੀਂ ਜਿਹੜਾ ਧਰਨਾ ਹੈ ਉਹ ਲਗਾਤਾਰ ਜਿਹੜਾ ਹੈ ਉਹ ਉੱਥੇ ਅ, ਪਠਾਨਕੋਟ ਜੁਗਿਆਲ ਰੋਡ ਤੇ ਲਾਵਾਂਗੇ।